ਇਹ ਜਿਹੜੇ ਚਾਲੀ ਚੋਰ ਨੇ, ਇਹਨਾਂ ਨੂੰ ਦੇਣੇ ਆ ਪੈਸੇ? ਇਸ ਕਰਕੇ ਬਿਲਕੁਲ ਇਹਨਾਂ ਨੂੰ ਪੰਜੀ ਨਹੀਂ ਦੇਣੀ ਚਾਹੀਦੀ। ਜੇ ਕੋਈ ਕਿਸੇ ਗਰੀਬ ਦਾ ਘਰ ਅਡਾਪਟ ਕਰਨਾ ਕਿਸੇ ਨੇ, ਉਹ ਜਾ ਕੇ ਆਪ ਕਰੋ। ਇੱਥੋਂ ਫੜ ਫੜ ਧੱਕੇ ਨਾਲ, ਮੈਨੂੰ ਪਤਾ ਇਹ ਕੀ ਹੋ ਰਿਹਾ। ਜਿਹੜੇ ਧੱਕੇ ਨਾਲ ਇੰਡਸਟਰੀਲਿਸਟਾਂ ਨੂੰ ਫੜ ਕੇ ਪੰਜਾਹ ਪੰਜਾਹ ਲੱਖ ਰੁਪਈਆ ਉਹਨਾਂ ਤੋਂ ਜਮ੍ਹਾਂ ਕਰਵਾਇਆ ਜਾ ਰਿਹਾ, ਫੋਟੋਆਂ ਖਿਚਾਈ ਜਾ ਰਹੀ ਆ। ਪਿੱਛੋਂ ਜਿਹੜੇ ਪੁਲਿਸ ਦੇ ਅਫਸਰ ਨੇ, ਜਿਹੜੇ ਆਪਣੇ ਐਨਵਾਇਰਮੈਂਟ ਵਾਲੇ ਨੇ, ਪੋਲਿਊਸ਼ਨ ਵਾਲੇ ਆ, ਉਹ ਜਾ ਰਹੇ ਆ ਫੈਕਟਰੀਆਂ ਵੀ ਬੰਦ ਕਰ ਦਾਂਗੇ, ਤਾਲਾ ਲਾ ਦਾਂਗੇ, ਜਾਓ ਪੰਜਾਬ ਉਹਦੇ ਜਾ ਕੇ ਰੰਗਲੇ ਪੰਜਾਬ ਦੇ ਪੈਸੇ। ਇਹਦੇ ਨਾਲ ਰੰਗਲਾ ਕਿਸੇ ਨੇ ਨਹੀਂ ਹੋਣਾ ਪੰਜਾਬ ਨੇ। ਰੰਗਲਾ ਸਿਰਫ ਭਗਵੰਤ ਮਾਨ, ਉਹਨਾਂ ਦਾ ਪਰਿਵਾਰ, ਕੇਜਰੀਵਾਲ ਤੇ ਉਹਨਾਂ ਦਾ ਪਰਿਵਾਰ, ਸਿਸੋਦੀਆ ਤੇ ਉਹਨਾਂ ਦਾ ਪਰਿਵਾਰ। ਬਾਕੀ ਜਿਹੜਾ ਉਹ ਵਿਚਾਰਾ ਚੀਕਾਂ ਮਾਰਦਾ ਐਮਐਲਏ ਨਾ, ਇਹਨਾਂ ਦਾ ਫੁੱਫੜ ਜੀ, ਫੁੱਫੜ ਜੀ, ਮਾਸੜ ਜੀ ਕੀ ਆ, ਫੁੱਫੜ ਜੀ, ਉਹਨੂੰ ਪੁੱਛ ਲਓ ਅੱਜ ਉਹਦਾ ਹਾਲ ਕੀ ਕੀਤਾ ਹੈ। ਇਸ ਕਰਕੇ ਇਹ ਉਹੋ ਜਿਹੇ ਬੰਦੇ ਨੇ, ਇਹ ਕਹਿੰਦੇ ਸੀ ਕਿਸੇ ਤੇ ਧੱਕਾ ਨਹੀਂ ਕਰਨਾ, ਸਾਡੇ ਤਾਂ ਜੀ ਕੈਮਰੇ ਰੀਲਾਂ ਪਾਉਣ ਵਾਲੇ ਬੰਦੇ ਆ, ਪੈਂਚਰ ਲਾਉਣ ਵਾਲੇ ਆ। ਦੱਸੋ ਮੈਨੂੰ ਇਹ ਦੱਸੋ, ਇਹ ਸੀਐਮ ਗੱਲਾਂ ਕਿਹੜੀਆਂ ਕਰਦਾ? ਇੱਥੇ ਆ ਕੇ ਜਦੋਂ ਲੁਧਿਆਣੇ ਪਤਾ ਨਹੀਂ ਕਿੱਥੇ ਬੋਲਦਾ ਸੀ, ਕਹਿੰਦਾ ਹਨੇਰੇ 'ਚ ਪੈਂਚਰ ਲਾਉਣ ਸਿਖਾਉਂਦਾ ਤੁਹਾਨੂੰ, ਕਹਿੰਦਾ ਪਤਾ ਹਨੇਰੇ 'ਚ ਪੈਂਚਰ ਕਿਵੇਂ ਲੱਗਦਾ? ਦੱਸੋ, ਹਨੇਰੇ 'ਚ ਪੈਂਚਰ ਲਾ ਕੇ ਲੋਕਾਂ ਨੇ ਕੀ ਲੈਣਾ ਯਾਰ? ਤੂੰ ਗੱਲ ਕਰ, ਲੋਕਾਂ ਨੂੰ ਸਕੀਮਾਂ ਕੀ ਦਿੰਨਾ, ਲੋਕਾਂ ਨੂੰ ਗੱਲ ਕੀ ਕਰਦਾ? ਇਸ ਕਰਕੇ ਇੱਕੋ ਗੱਲ ਫਿਰ ਆਉਂਦੀ ਆ, ਅਸੀਂ ਤਾਂ ਜੀ ਸਾਰਿਆਂ ਦੇ ਆਮ ਆਦਮੀ ਆ ਗਏ ਅਸੀਂ। ਤੁਸੀਂ ਤਾਂ ਉਹ ਬਣ ਗਏ ਜਿਹੜੇ ਭਾਈ ਸਾਹਿਬ ਪ੍ਰਧਾਨ ਮੰਤਰੀ ਜੀ ਜਿੱਦਣ ਆਏ ਸੀ ਪੰਜਾਬ, ਕੌਣ ਗਿਆ ਸੀ ਇਹਨਾਂ ਦਾ ਗੱਲ ਕਰਨ? ਕੌਣ ਗਿਆ ਸੀ ਉੱਥੇ ਗੱਲ ਕਰਨ? ਕੀਤੀ ਸੀ ਕਿਸੇ ਨੇ ਗੱਲ? ਨਾ ਉੱਥੇ ਇਹਨਾਂ ਦਾ ਫਾਈਨਾਂਸ ਮਿਨਿਸਟਰ ਗਿਆ ਪ੍ਰਧਾਨ ਮੰਤਰੀ ਜੀ ਕੋਲ ਜਿੱਦਣ ਪੰਜਾਬ ਆਏ ਸੀ, ਨਾ ਇਹਨਾਂ ਦਾ ਪ੍ਰਧਾਨ ਅਮਨ ਅਰੋੜਾ, ਉਹਨੇ ਗੱਲ ਕੀਤੀ। ਚਲ ਇਹ ਤਾਂ ਜਾ ਕੇ ਹਸਪੀਟਲ ਦਾਖਲ ਹੋ ਗਏ ਸੀ ਤੇ ਇਹ ਇਹ ਤਾਂ ਬਿਮਾਰ ਹੋ ਗਏ ਸੀ, ਕਿਉਂਕਿ ਹੁਣ ਚਲੋ ਮੈਂ ਉਸ ਗੱਲ ਤੇ ਜਦੋਂ ਇਹੀ ਕਹਿਤਾ ਵੀ ਬਿਮਾਰੀ ਤਾਂ ਬਿਮਾਰੀ ਕਿਸੇ ਨੂੰ ਵੀ ਹੋ ਸਕਦੀ ਆ, ਪਰ ਤੁਹਾਡੇ ਥਾਂ ਜਾ ਕੇ ਤੁਹਾਡਾ ਫਾਈਨਾਂਸ ਮਿਨਿਸਟਰ ਗੱਲ ਕਰ ਸਕਦਾ ਸੀ, ਤੁਹਾਡਾ ਪ੍ਰਧਾਨ ਕਰ ਸਕਦਾ ਸੀ, ਉਹਨਾਂ ਨੇ ਕਿਉਂ ਨਾ ਕੀਤੀ ਪ੍ਰਧਾਨ ਮੰਤਰੀ ਜੀ ਨਾਲ ਗੱਲ? ਉੱਤੋਂ ਤੁਸੀਂ ਉਹੀ ਚੰਨੀ ਵਾਲੀ ਗੱਲ ਕੀਤੀ, ਜਦੋਂ ਪ੍ਰਾਈਮ ਮਿਨਿਸਟਰ ਉਰੇ ਆਏ ਸੀ ਸਭ ਕੁਝ ਦੇਣ, ਵੀਹ ਬੰਦੇ ਜਾਣ ਕੇ ਪੁਲਿਸ ਵਾਲੇ ਲਾ ਕੇ ਤੁਸੀਂ ਰੋਕ ਲਿਆ, ਤੇ ਬਾਅਦ ਚ ਆ ਕੇ ਤੁਸੀਂ ਇਸ਼ੂ ਕੀ ਬਣਾਇਆ? ਔਰ ਪ੍ਰਾਈਮ ਮਿਨਿਸਟਰ, ਇਹ ਗੱਲ ਮੈਂ ਮੌਜੂਦ ਸੀ ਉੱਥੇ ਵੀ ਤੁਹਾਨੂੰ ਹਿੰਦੀ ਨਹੀਂ ਆਉਂਦੀ, ਤੁਹਾਨੂੰ ਪੰਜਾਬੀ ਨਹੀਂ ਆਉਂਦੀ। ਪ੍ਰਾਈਮ ਮਿਨਿਸਟਰ ਕਦੇ ਇਹ ਗੱਲ ਕਰ, ਤੁਸੀਂ ਸੋਚਦੇ ਹੋ ਕਰ ਦੇਣ? ਦਿਖਾਣ ਕਿੱਥੇ ਆ ਰਿਕਾਰਡਿੰਗ? ਉੱਥੇ ਤਾਂ ਸਾਰਾ ਰਿਕਾਰਡਿੰਗ ਲਾਈਵ ਹੋ ਰਿਹਾ ਸੀ ਪ੍ਰੋਗਰਾਮ। ਜਿਹੜਾ ਵੀਡੀਓ ਇਹਨਾਂ ਨੇ ਵੀ ਤਾਂ ਕੱਢੀਆਂ ਨਾ ਫੋਟੋਆਂ, ਲਾਈਵ ਦਿਖਾਉਣ, ਵੀਡੀਓ ਦਿਖਾਉਣ ਲੈ ਕਿੱਥੇ ਆ ਵੀ ਜਿਹਦੇ ਵਿੱਚ ਪ੍ਰਾਈਮ ਮਿਨਿਸਟਰ ਸਾਹਿਬ ਨੇ ਇਹ ਗੱਲ ਕਹੀ ਆ। ਨਹੀਂ, ਚੁੱਪ ਕਰਕੇ ਬੰਦੇ ਦੇ ਪੁੱਤ ਹੋ ਕੇ ਮਾਫੀ ਮੰਗਣ। ਚਲੋ।
ਧੰਨਵਾਦ।